ਕਹਿਣਾ ਚਾਹੁੰਦੇ ਹੋ?
ਅੱਜ ਦੇਸ਼ ਦੀ ਨਾਮਵਰ ਸ਼ਖਸੀਅਤ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ, ਜੋ ਬੀਤੇ ਦਿਨੀ ਸਵਰਗਵਾਸ ਹੋ ਗਏ ਸਨ, ਅੱਜ ਸਾਰਿਆਂ ਹੀ ਅਸੀਂ ਉਹਨਾਂ ਦੀ ਨਿੱਘੀ ਤੇ ਮਿੱਠੀ ਯਾਦ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੂਹ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਤੇ ਆਗੂ ਸਾਹਿਬਾਨਾਂ ਵੱਲੋਂ ਇੱਕ ਸ਼ਰਧਾਂਜਲੀ ਸਮਾਰੋਹ, ਜਿਹਦਾ ਨਾਂ ਸੀ ਸਰਬ ਧਰਮ ਸੰਮੇਲਨ ਰੱਖਿਆ ਸੀ, ਉਹ ਕਰਵਾਇਆ ਗਿਆ, ਜਿਹਦੇ ਵਿੱਚ ਸਾਰੇ ਹੀ ਧਰਮਾਂ ਦੇ ਜਿਹੜੇ ਸਨ ਮੁਖੀ, ਉਹ ਪਹੁੰਚੇ ਹੋਏ ਸਨ। ਚਾਹੇ ਉਹ ਮੁਸਲਮ ਧਰਮ ਸੀ, ਹਿੰਦੂ ਧਰਮ ਸੀ, ਕ੍ਰਿਸਚਨ ਭਾਈਚਾਰਾ ਸੀ, ਸਿੱਖ ਧਰਮ ਸੀ, ਸਾਰਿਆਂ ਨੇ ਹੀ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਸੰਗਤੀ ਰੂਪ ਵਿੱਚ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਜੇਕਰ ਗੱਲ ਕਰੀਏ ਤਾਂ ਉਹ ਇੱਕ ਅਰਥ ਸ਼ਾਸਤਰੀ ਮੰਨੇ ਜਾਂਦੇ ਸਨ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਜੀ ਵੱਲੋਂ ਵੀ ਉਹਨਾਂ ਦੀ ਤਾਰੀਫ ਕੀਤੀ ਗਈ। ਕੀ ਕਹਿਣਾ ਚਾਹੋਗੇ?
ਉਹ ਦੁਨੀਆ ਦੇ ਮੰਨੇ ਪਰਮੰਨੇ ਅਰਥ ਸ਼ਾਸਤਰੀ ਸਨ। ਉਹ ਰਿਜ਼ਰਵ ਬੈਂਕ ਆਫ ਇੰਡੀਆ ਦੇ ਗਵਰਨਰ ਵੀ ਰਹੇ। ਬਹੁਤ ਸਾਰੀਆਂ ਉਹਨਾਂ ਦੀਆਂ ਯਾਦਾਂ ਨੇ ਜਿਨ੍ਹਾਂ ਨੂੰ ਤਾਜ਼ਾ ਕੀਤਾ ਜਾਣਾ ਚਾਹੀਦਾ ਹੈ। ਜੇ ਅੱਜ ਗੱਲ ਕਰੀਏ ਮਨਰੇਗਾ ਦੀ, ਤੇ ਇਹ ਵੀ ਉਹਨਾਂ ਦੀ ਦੇਣ ਸੀ। RTI, Right to Information Act, ਇਹ ਵੀ ਉਹਨਾਂ ਦੀ ਦੇਣ ਸੀ। ਦੁਨੀਆ ਦੀ ਜੇ ਪਰਮਾਣੂ ਦੀ ਗੱਲ ਕਰੀਏ ਤੇ ਪਰਮਾਣੂ ਸਮਝੌਤਾ ਵੀ ਡਾਕਟਰ ਮਨਮੋਹਨ ਸਿੰਘ ਦੀ ਗੱਲ ਸੀ। ਜੇ ਉਹਨਾਂ ਦੀਆਂ ਪ੍ਰਾਪਤੀਆਂ ਗਿਣਾਉਣ ਲੱਗੀਏ ਤੇ ਬਹੁਤ ਲੰਬਾ ਸਮਾਂ ਲੱਗ ਜਾਏਗਾ, ਲੇਕਿਨ ਬਦਕਿਸਮਤੀ ਨਾਲ ਇਹ ਕਹਿਣਾ ਪੈ ਰਿਹਾ ਹੈ ਕਿ ਸਾਰੇ ਲੋਕਾਂ ਨੇ ਤੇ ਉਹਨਾਂ ਨੂੰ ਸਵੀਕਾਰ ਕੀਤਾ, ਉਹਨਾਂ ਨਾਲ ਪਿਆਰ ਕੀਤਾ, ਲੇਕਿਨ ਕੇਂਦਰ ਦੀ ਮੋਦੀ ਸਰਕਾਰ ਤੇ ਡਾਕਟਰ ਮਨਮੋਹਨ ਸਿੰਘ ਦੀ ਜਿੱਦਣ ਸੰਸਕਾਰ ਹੋਣਾ ਸੀ, ਅਸੀਂ ਵੀ ਉੱਥੇ ਦਿੱਲੀ ਸੀ, ਸਾਰੇ ਪਹੁੰਚੇ ਹੋਏ ਸਾਂ ਸੰਸਕਾਰ ਤੇ, ਲੇਕਿਨ ਰਾਜਘਾਟ ਦੇ ਵਿੱਚ ਜਗ੍ਹਾ ਨਾ ਦੇ ਕੇ ਉਹਨਾਂ ਨੇ ਉਹਨਾਂ ਨਾਲ ਇਨਸਾਫ ਨਹੀਂ ਕੀਤਾ। ਉਹਨਾਂ ਨੂੰ ਰਾਜਘਾਟ ਦੇ ਵਿੱਚ ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ ਸੀ ਪ੍ਰੋਟੋਕੋਲ ਦੇ ਅਨੁਸਾਰ, ਕਿਉਂਕਿ ਜੇਕਰ ਦੂਜੇ ਸਾਬਕਾ ਪ੍ਰਧਾਨ ਮੰਤਰੀਆਂ ਦਾ ਸੰਸਕਾਰ ਉੱਥੇ ਕੀਤਾ ਜਾ ਸਕਦਾ ਹੈ ਤੇ ਡਾਕਟਰ ਮਨਮੋਹਨ ਸਿੰਘ ਦਾ ਕਿਉਂ ਨਹੀਂ?
ਜੇਕਰ ਗੱਲ ਕਰੀਏ ਤਾਂ ਅਗਰ ਜੀਡੀਪੀ ਦੀ ਗੱਲ ਕਰਦੇ ਹਾਂ, ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਸ ਟਾਈਮ ਤੇ ਜੀਡੀਪੀ ਦੀ ਗੱਲ ਕਰੀਏ ਤਾਂ 7.5 ਪੁਆਇੰਟ ਕੁਝ ਸੀਗੀ, ਪਰ ਇਸ ਵੇਲੇ ਜੀਡੀਪੀ ਦੀ ਜਿਹੜੀ ਗਰੋਥ ਹੈ ਉਹ ਕਿਸ ਤਰ੍ਹਾਂ ਦੇਖਦੇ ਹੋ?
ਇਹ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਇਹਨਾਂ ਦੇ ਕੋਲੋਂ ਖਾਸ ਤੌਰ ਤੇ ਜੇ ਮੈਂ ਗੱਲ ਕਰਾਂ, ਇਹ ਕਿਉਂਕਿ ਅੱਜ ਰਾਜਨੀਤਿਕ ਮੁੱਦਾ ਤੇ ਨਹੀਂ, ਜਿਹੜੇ ਸਾਡੇ ਦੇਸ਼ ਦੇ ਖਜ਼ਾਨਾ ਮੰਤਰੀ ਨੇ, ਜੇ ਉਹਨਾਂ ਨੂੰ ਪੁੱਛ ਲਿਆ ਜਾਵੇ ਤੇ ਅੱਜ ਜੀਡੀਪੀ ਦੇ ਕੀ ਹਾਲਾਤ ਨੇ। ਇਹ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਇਹ ਜਿਹੜੀ ਸਰਕਾਰ ਹੈ, ਇਹ ਗਰੀਬਾਂ ਦੀ ਨਾ ਹੋ ਕੇ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ। ਨਾ ਤੇ ਇਹਨਾਂ ਦਾ ਜੀਡੀਪੀ ਵੱਲ ਹੱਥ ਹੈ, ਧਿਆਨ ਹੈ, ਤੇ ਨਾ ਹੀ ਇਹਨਾਂ ਦਾ ਗਰੀਬ ਲੋਕਾਂ ਵੱਲ ਧਿਆਨ ਹੈ। ਇਹਨਾਂ ਦਾ ਧਿਆਨ ਸਿਰਫ ਅੰਬਾਨੀਆਂ ਤੇ ਅਡਾਨੀਆਂ ਵੱਲ ਹੈ ਕਿ ਉਹਨਾਂ ਨੂੰ ਤਗੜਿਆਂ ਕਿਵੇਂ ਕਰਨਾ ਹੈ।